ਹਾਂਜੀ, ਧੰਨ ਧੰਨ ਬਾਬਾ ਅਲੀ ਸ਼ਾਹ ਜੀ ਦੇ ਸਾਲਾਨਾ ਉਰਸ ਦੇ ਮੌਕੇ ਦੇ ਉੱਤੇ ਇਸ ਨਗਰ ਵਿੱਚ ਪਹੁੰਚੇ ਸਮੂਹ ਸੰਗਤਾਂ ਦਾ ਜੀ ਆਇਆਂ ਨੂੰ ਕੋਟ ਕੋਟ ਧੰਨਵਾਦ ਜੀ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਜਿਹੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਰਾਣਾ ਗੁਰਜੀਤ ਸਿੰਘ ਦੇ ਗਾਇਕ ਜੋੜੀ ਨਾਲ ਇੱਥੇ ਹਾਜ਼ਰੀ ਲੱਗ ਰਹੀ ਹੈ। ਇਹਦੇ ਨਾਲ ਸਾਡੇ ਪਿੰਡ ਦੇ ਪਤਵੰਤੇ ਸੱਜਣ ਵੀ ਆਏ ਹੋਏ ਆ, ਸਰਪੰਚ ਮਨਦੀਪ ਸਿੰਘ ਜੀ ਅੱਲਾ ਦਿੱਤਾ, ਸਾਬਕਾ ਸਰਪੰਚ ਸਰਦਾਰ ਰਤਨ ਸਿੰਘ ਜੀ, ਸਾਡੇ ਕਮੇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜਸਵੰਤ ਸਿੰਘ ਫੌਜੀ, ਜਗੀਰ ਸਿੰਘ ਜੀ, ਇਹ ਜਿਨ੍ਹਾਂ ਦੇ ਹੋਰ ਵੀ ਬਹੁਤ ਸਾਰੇ ਨਾਲ ਸਹਿਯੋਗੀ ਸੱਜਣਾਂ ਨੂੰ ਲੈ ਕੇ ਇਹ ਮੇਲੇ ਦਾ ਆਰੰਭ ਕਰਵਾਇਆ। ਬੜੇ ਖੁਸ਼ੀ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਸੰਗਤਾਂ ਜਿਹੜੀਆਂ ਪਿੰਡ ਤੋਂ
ਹਰ ਸਾਲ ਦੀ ਤਰ੍ਹਾਂ ਇਸ ਸਾਲ ਦਰਬਾਰ ਬਾਬਾ ਅਲੀ ਸ਼ਾਹ ਜੀ ਦੇ ਦਰਬਾਰ ਤੇ ਬਹੁਤ ਸ਼ਾਨਦਾਰ ਮੇਲਾ ਹੋ- ਹੋਇਆ ਜੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਪੰਜਾਬ ਦੇ ਸੁਪਰ ਹਿੱਟ ਗਾਇਕ ਹੁਸਨਪ੍ਰੀਤ ਤੇ ਆਪਣੇ ਸੁਪਰ ਹਿੱਟ ਗਾਇਕ ਜੀ ਨਾਲ ਕਿ ਸੋਨੂ ਵਿਰਕ ਜੀ ਨਾਲ ਕਿ ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਪਿਓਰ ਪੰਜਾਬ ਦੇਖ ਰਹੇ ਸਾਰੇ ਚੈਨਲ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਕਮਾਲਪੁਰ ਮੋਠਾਂ ਵਾਲੀ ਬਹੁਤ ਅੱਛਾ ਸੱਭਿਆਚਾਰਕ ਮੇਲਾ ਹੋਇਆ ਪੀਰ ਬਾਬਾ ਅਲੀ ਸ਼ਾਹ ਜੀ ਦੀ ਦਰਗਾਹ ਤੇ। ਸਾਰੀ ਕਮੇਟੀ ਵੱਲੋਂ, ਸਾਰੀ ਸੰਗਤ ਵੱਲੋਂ ਬਹੁਤ ਸਾਰੀ ਮੁਹੱਬਤ ਮਿਲੀ ਹੈ। ਬਾਬਾ ਜੀ ਸਾਰੇ ਨਗਰ ਖੇੜੇ ਨੂੰ, ਆਰ ਨੂੰ, ਪਰਿਵਾਰ ਨੂੰ ਚੜ੍ਹਦੀਆਂ ਕਲਾਂ, ਲੰਮੀਆਂ ਉਮਰਾਂ, ਤੰਦਰੁਸਤੀ ਬਖਸ਼ਣ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਹਰ ਰੋਜ਼ ਦੀ ਰੋਜ਼ ਪ੍ਰੋਗਰਾਮਾਂ ਦਾ ਦੌਰ ਆਪਣਾ ਚੱਲ ਰਿਹਾ ਜੀ, ਬਹੁਤ ਸ਼ਾਨਦਾਰ ਚੱਲ ਰਿਹਾ ਜੀ। ਤੇ ਮੇਲੇ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਮਨ 'ਚ ਜੇ- ਜੇ ਦੇਖੀਏ ਤਾਂ ਸੰਗਤ ਦੇ ਮਨ 'ਚ ਜੀ ਕਿੱਦਾਂ ਦਾ ਉ- ਵੇਖਣ ਨੂੰ ਮਿਲਿਆ ਜੀ ਉਤਸ਼ਾਹ?
ਜਿਹੜੇ ਸਰਕਾਰਾਂ ਦੇ ਮੇਲੇ ਹੁੰਦੇ ਆ, ਦਰਬਾਰਾਂ ਦੇ ਮੇਲੇ ਹੁੰਦੇ, ਇਹਨਾਂ ਨੂੰ ਗਰਮੀ ਦੀ, ਠੰਡ ਦੀ, ਮੀਂਹ ਦੀ ਕੋਈ ਪਰਵਾਹ ਨਹੀਂ ਹੁੰਦੀ। ਅੱਜ ਭਾਵੇਂ ਗਰਮੀ ਅੱਛੀ ਸੀਗੀ, ਕਦੇ ਬਾਰਿਸ਼ ਵਾਲਾ ਮੌਸਮ ਬਣ ਜਾਂਦਾ ਸੀ, ਪਰ ਬਾਬਾ ਜੀ ਨੇ ਮੇਲਾ ਆਣ ਸੰਪੂਰਨ ਕੀਤਾ, ਕਿਉਂਕਿ ਉਹ ਆਪ ਜਾਨੀ ਜਾਣਾ, ਕਰੇ ਕਰਾਵੇ ਆਪੇ ਆਪ। ਸੋ ਸਾਰੀ ਸੰਗਤ ਦਾ, ਸਾਰੀ ਕਮੇਟੀ ਦਾ, ਸਾਰੇ ਨਗਰ ਖੇੜੇ ਦਾ, ਐਨ ਆਰ I ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਮੇਲਾ ਬਹੁਤ ਵਧੀਆ ਰਿਹਾ, ਸਕਸੈਸ ਰਿਹਾ। ਬਾਕੀ ਤੁਹਾਨੂੰ ਸੰਗਤ ਦੱਸੂਗੀ ਜੀ।
ਹਾਂਜੀ ਹਾਂਜੀ ਮੈਡਮ, ਆਪਾਂ ਨੂੰ ਉਤਸ਼ਾਹ ਕਿੱਦਾਂ ਦਾ ਦੇਖਣ ਨੂੰ ਮਿਲਿਆ ਮੇਲੇ?
ਚੌਵੀ ਨਿਊਜ਼ ਚੈਨਲ ਦੇਖਦਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਿੰਗਰ ਹੁਸਨਪ੍ਰੀਤ ਹੰਸ ਤੇ ਅੱਜ ਅਸੀਂ ਇੱਥੇ ਆਪਣੀ ਹਾਜ਼ਰੀ ਲਗਵਾਉਣ ਆਏ ਹਾਂ ਦਰਬਾਰ ਪੀਰ ਬਾਬਾ ਅਲੀ ਸ਼ਾਹ ਜੀ, ਅ, ਕਮਾਲਪੁਰਾ ਮੋਠਾਂ ਵਾਲੀ, ਕਪੂਰਥਲਾ। ਤੇ ਬਹੁਤ ਵਧੀਆ ਉਤਸ਼ਾਹ ਲੱਗਾ ਇੱਥੇ। ਜਿਹੜੀ ਸੰਗਤ ਆ ਬੜੀ ਇਕੱਠੀ ਹੋ ਕੇ ਬੈਠੀ ਰਹੀ ਆ, ਨਹੀਂ ਤਾਂ ਬਹੁਤ ਜਗ੍ਹਾ ਤੇ ਦੇਖਣ ਨੂੰ ਮਿਲਦਾ ਕਿ ਲੋਕ ਬਹੁਤ ਘੱਟ ਘੱਟ ਬੈਠਦੇ ਆ ਇਕੱਠ ਦੇ ਵਿੱਚ, ਤੇ ਅੱਜ ਆਡੀਅੰਸ ਬਹੁਤ ਜ਼ਿਆਦਾ ਸੀਗੀ, ਲੇਡੀਜ਼ ਬਹੁਤ ਸੀਗੀਆਂ। ਨਹੀਂ ਤਾਂ ਮੋਸਟਲੀ ਪਿੰਡਾਂ 'ਚ ਲੇਡੀਜ਼ ਘੱਟ ਆਉਂਦੀਆਂ ਵਾ, ਜੈਂਟਸ ਹੁੰਦੇ ਆ, ਕਿਉਂਕਿ ਸ਼ਰਮ ਦੀਆਂ ਮਾਰੀਆਂ। ਤੇ ਪਰ ਅੱਜ ਬਹੁਤ ਵਧੀਆ ਲੱਗਾ ਕਿ ਲੇਡੀਜ਼ ਦੇਖ ਕੇ ਕਿ ਜ- ਬੰਦਿਆਂ ਨਾਲੋਂ ਵੱਧ ਲੇਡੀਜ਼ ਸੀਗੀਆਂ ਤੇ ਬਹੁਤ ਚੰਗਾ ਲੱਗਾ ਬੱਚੇ, ਲੇਡੀਜ਼ ਤੇ ਉਹਨਾਂ ਦਾ ਇਹਨਾਂ ਦਾ ਜਿਹੜਾ ਕਮੇਟੀ ਆ, ਕਮੇਟੀ ਵੱਲੋਂ ਵੀ ਬਹੁਤ ਪਿਆਰ ਤੇ ਸਤਿਕਾਰ ਮਿਲਿਆ ਸਾਨੂੰ। ਹਾਂਜੀ।
ਗਾਇਕੀ ਦੀ ਲਾਈਨ ਵਿੱਚ ਆਉਣ ਤੋਂ ਪਹਿਲਾਂ ਜੀ, ਜਿਸ ਸਮੇਂ ਤੁਸੀਂ ਗਾਇਕੀ ਦੀ ਲਾਈਨ 'ਚ ਪਏ ਜੀ, ਕਿਸ ਕਿੰਨੇ ਸਾਲ ਹੋ ਗਏ ਜੀ ਇਸ?
ਸਰ, ਜੇ ਮੈਂ ਹੁਣ ਆਪਣੀ ਦੱਸਾਂ ਤਾਂ ਮੈਨੂੰ ਆਪਣੀ ਗਾਇਕੀ ਲਾਈਨ ਦੇ ਵਿੱਚ ਬਾਈ ਸਾਲ ਹੋ ਗਏ ਆ।
ਠੀਕ ਹੈ।
ਹਾਂਜੀ, ਬਾਈ ਸਾਲ ਤੋਂ ਮੈਂ ਇਸ ਲਾਈਨ ਦੇ ਵਿੱਚ ਹਾਂ। ਬਹੁਤ ਸਾਰੇ ਆਰਟਿਸਟਾਂ ਨਾਲ ਵੀ ਕੰਮ ਕੀਤਾ। ਅੱਜ ਬਹੁਤ ਅੱਛੇ ਸਾਡੇ ਸਿੰਗਰ ਸੋਨੂ ਵਿਰਕ ਜੀ, ਜਿਨ੍ਹਾਂ ਦੇ ਨਾਲ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਅਤੇ ਅੱਜ ਅਸੀਂ ਇਹ ਸਟੇਜ ਬਹੁਤ ਵਧੀਆ ਕੰਪਲੀਟ ਕਰਕੇ ਆਏ। ਸਾਡੀ ਫਸਟ ਸਟੇਜ ਸੀ ਔਰ ਬਹੁਤ ਹੀ ਵਧੀਆ ਸਟੇਜ ਅਸੀਂ ਕਰਕੇ ਆਏ, ਬੜੀ ਖੁਸ਼ੀ ਹੈ ਅਤੇ ਆਡੀਅੰਸ ਨੇ ਵੀ ਸਾਨੂੰ ਪਸੰਦ ਕੀਤਾ। ਹਾਂਜੀ।
ਠੀਕ ਹੈ। ਕਹਿੰਦਾ ਮਤਲਬ ਕਾਲਜ ਤੋਂ ਪਹਿਲਾਂ ਸਕੂਲ ਟਾਈਮ ਤੋਂ ਹੀ ਇਸ ਲਾਈਨ 'ਚ ਪੈ ਗਏ ਸੀ?
ਨਹੀਂ ਸਰ, ਮੈਂ ਸਕੂਲ ਟਾਈਮ 'ਚ ਵੀ ਨਹੀਂ ਸੀਗੀ ਅਤੇ ਮੈਰਿਜ ਤੋਂ ਬਾਅਦ ਹੀ ਯਾਨੀ ਕਿ ਸ਼ੁਰੂ ਕੀਤਾ।
ਠੀਕ ਹੈ।
ਅਤੇ ਜਿਵੇਂ ਹਲਕਾ ਫੁਲਕਾ ਜਿੱਦਾਂ ਮਹਾਰਾਣੀ ਦੀ ਸਰਸਵਤੀ ਦੀ ਕਿਰਪਾ ਹੁੰਦੀ ਆ, ਪਰ ਇੰਨਾ ਸੋਚਿਆ ਨਹੀਂ ਸੀ ਕਦੀ ਲਾਈਫ ਵਿੱਚ ਵੀ ਮੈਂ ਕਦੀ ਗਾਊਂਗੀ, ਕਿਉਂਕਿ ਸਾਡੇ ਘਰ ਵਿੱਚ ਕੋਈ ਵੀ ਗਾਉਣ ਵਾਲਾ ਨਹੀਂ ਹੈ। ਮੈਂ ਪਹਿਲੀ ਕੁੜੀ ਹਾਂ ਆਪਣੇ ਘਰ ਦੀ ਕਿ ਜਿਨ੍ਹਾਂ ਦੇ ਵਿੱਚੋਂ ਮੈਂ ਗਾਣਾ ਸ਼ੁਰੂ ਕੀਤਾ ਵਾ, ਅਤੇ ਆਪਣੇ ਸਹੁਰਿਆਂ ਵਿੱਚੋਂ ਵੀ ਪਹਿਲੀ ਕੁੜੀ ਹਾਂ ਅਤੇ ਪੇਕਿਆਂ ਵਿੱਚੋਂ ਵੀ ਪਹਿਲੀ ਕੁੜੀ ਹਾਂ।
ਠੀਕ ਹੈ।
ਹਾਂਜੀ।
ਜੇ ਗੱਲ ਕਰੀਏ ਜੀ ਬਾਈ ਜੀ, ਗਾਇਕ ਜਿਹੜਾ ਹੁੰਦਾ ਜੀ, ਉਹਦੇ ਦਿਲ ਦੇ ਕੋਲ ਸਾਰੇ ਗੀਤ ਹੁੰਦੇ ਨੇ।
ਜੀ ਜੀ
ਜੇ ਗੱਲ ਕਰੀਏ ਜਿਹੜਾ ਤੁਹਾਡੇ ਜ਼ਿਆਦਾ ਹੀ ਦਿਲ ਦੇ ਕੋਲ ਗੀਤ ਹੈ, ਉਹਦੀਆਂ ਦੋ ਕੁ ਸਤਰਾਂ ਸਾਨੂੰ ਸੁਣਾ ਦਿੱਤੀਆਂ ਜਾਣ।
ਬਿਲਕੁਲ ਜੀ, ਗੀਤ ਸਾਰੇ ਹੀ ਅੱਛੇ ਹੁੰਦੇ ਨੇ, ਪਰ ਹਰ ਇੱਕ ਕਲਾਕਾਰ ਦਾ ਫਰਜ਼ ਬਣਦਾ ਵੀ ਜਿੱਥੋਂ ਸਾਡੇ ਬੱਚੇ ਪੰਜਾਬ ਪੰਜਾਬੀਅਤ ਜਾਂ ਸਾਡੇ ਪਰਿਵਾਰਾਂ ਦੀ ਗੱਲ, ਸਾਡੇ ਬਜ਼ੁਰਗਾਂ ਦੀ ਗੱਲ, ਸਾਡੇ ਮਾਂ ਪਿਓ ਦੀ ਗੱਲ ਵੀ ਹੋਣੀ ਚਾਹੀਦੀ ਹੈ। ਇੱਕ ਮਾਂ ਵਾਲਾ ਗੀਤ ਬਹੁਤ ਵਧੀਆ ਮੈਨੂੰ ਲੱਗਦਾ, ਮੈਂ ਤੁਹਾਨੂੰ ਜ਼ਰੂਰ ਸੁਣਾ ਦਿੰਦਾ। ਮਾਂ ਮਰਦੀ ਤਾਂ ਛਾਂ ਮਰ ਜਾਂਦੀ, ਸਾਹਾਂ ਵਿੱਚ ਹੌਕੇ ਭਰ ਜਾਂਦੀ। ਮਾਂ ਮਰਦੀ ਤਾਂ ਛਾਂ ਮਰ ਜਾਂਦੀ, ਸਾਹਾਂ ਵਿੱਚ ਹੌਕੇ ਭਰ ਜਾਂਦੀ। ਹੱਸਦੀ ਵਸਦੀ ਦੁਨੀਆ ਲੋਕੋ ਲੱਗਦੀ ਵਾਂਗ ਉਜਾੜਾਂ, ਬਾਬੁਲ ਮਰਿਆ ਮਰਦੀਆਂ ਸਭ ਐਸ਼ ਬਹਾਰਾਂ। ਬਾਬੁਲ ਮਰਿਆ ਮਰਦੀਆਂ ਸਭ ਐਸ਼ ਬਹਾਰਾਂ। ਭੈਣ ਮਰੇ ਤਾਂ ਰੱਖੜੀ ਮਰਦੀ, ਵੀਰ ਮਰਨ ਤਾਂ ਬਾਵਾਂ। ਬਾਪ ਮਰੇ ਬੇਫਿਕਰੀ ਮਰਦੀ, ਪੁੱਤ ਮਰਦੇ ਤਾਂ ਮਾਵਾਂ। ਮੋਏ ਮੁੜ ਨਾ ਮੁੜਦੇ ਕਿੱਥੇ ਜਾ ਕੇ ਵਾਜਾਂ ਮਾਰਾਂ, ਬਾਬੁਲ ਮਰਿਆ ਮਰਦੀਆਂ ਸਭ ਐਸ਼ ਬਹਾਰਾਂ। ਬਾਬੁਲ ਮਰਿਆ ਮਰਦੀਆਂ ਸਭ ਐਸ਼ ਬਹਾਰਾਂ।
ਜ਼ਿੰਦਗੀ ਦੀ ਪੂਰੀ ਕੜੱਤਾ ਸੋਚ ਇਹ ਇਸ ਗੀਤ ਵਿੱਚ ਹੈ ਪੂਰੀ ਤਰ੍ਹਾਂ ਜੀ। ਠੀਕ ਹੈ ਜੀ। ਜੇ ਗੱਲ ਆਪਾਂ ਅੱਜ ਕੱਲ੍ਹ ਦੇ ਪੰਜਾਬ ਦੇ ਯੂਥ ਦੀ ਕਰਦੇ ਹਾਂ, ਨੂੰ ਦੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ? ਅੱਜ ਕੱਲ੍ਹ ਤੁਸੀਂ ਦੇਖਦੇ ਹੋ ਨਸ਼ਾ ਇੰਨਾ ਵੱਧ ਗਿਆ ਹੈ। ਹਾਂਜੀ।
ਭਾਅ ਜੀ, ਚੰਗੇ ਗੀਤ ਬੱਚੇ ਨਹੀਂ ਅੱਜ ਕੱਲ੍ਹ ਸੁਣਦੇ, ਪਰ ਮੇਰੀ ਆਡੀਅੰਸ ਨੂੰ ਰਿਕੁਐਸਟ ਹੈ ਵੀ ਜੇ ਕੋਈ ਚੰਗਾ ਗੀਤ ਗਾਉਂਦਾ, ਉਹਦੇ ਥੱਲੇ ਕਮੈਂਟ ਹੁੰਦਾ ਵੀ ਬੇਟਾ ਬਹੁਤ ਵਧੀਆ। ਜੇ ਕੋਈ ਮਾੜਾ ਲੱਗਦਾ, ਉਹਦੇ 'ਤੇ ਲਿਖੋ ਵੀ ਬੇਟਾ ਇੱਦਾਂ ਦਾ ਗੀਤ ਪਲੀਜ਼ ਅੱਗੇ ਨੂੰ ਨਾ ਗਾਇਓ। ਬੜਾ ਸਾਧਨ ਨੇ ਅੱਜ ਕੱਲ੍ਹ ਤਾਂ, ਬਹੁਤ ਸੋਰਸ ਨੇ, ਪਰ ਚੰਗਾ ਸੁਣੋ, ਚੰਗਾ ਦੇਖੋ, ਚੰਗਾ ਗਾਓ। ਹੁਣ ਅਸੀਂ ਜੇ ਚੰਗਾ ਗਾਉਂਦੇ ਹਾਂ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਪੰਜਾਬ ਦੀ ਕੋਈ ਕੰਟਰੀ ਐਸੀ ਨਹੀਂ ਜਿੱਥੇ ਮੈਂ ਸ਼ੋਅ ਨਹੀਂ ਕੀਤਾ, ਚਾਹੇ Italy, German, Denmark, Belgium, New Zealand, Australia, Canada, England. ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ। ਬਾਕੀ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਦੇਹਰਾਦੂਨ, ਲੇਹ ਲਦਾਖ, ਕਾਰਗਿਲ, ਬਹੁਤ ਸਾਰੇ ਪ੍ਰੋਗਰਾਮ ਕੀਤੇ ਆ। ਪਰ ਜੇ ਚੰਗਾ ਗਾਓਗੇ ਉਹਦੀ ਕੀਮਤ ਜ਼ਰੂਰ ਹੈ। ਜੇ ਚੰਗਾ ਗਾਉਂਦੇ ਅਸੀਂ ਤਾਂ ਹੀ ਅੱਜ ਬਜ਼ੁਰਗਾਂ ਦੇ ਵਿੱਚ ਇਸ ਕਮੇਟੀ ਦੇ ਵਿੱਚ ਬੈਠੇ ਹਾਂ।
ਠੀਕ ਹੈ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਵੀ ਚੰਗਾ ਗਾਓ ਜਿਹਨੂੰ ਆਪਣੇ ਭੈਣ ਭਰਾ ਪਰਿਵਾਰ ਸਾਰਾ ਸੁਣ ਸਕੇ।
ਠੀਕ ਹੈ। ਹਾਂਜੀ ਮੈਮ, ਜੇ ਅੱਜ ਕੱਲ੍ਹ ਦੇ ਆਪਾਂ ਪੰਜਾਬ ਦੇ ਮੁਟਿਆਰਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਪੰਜਾਬ ਦੀਆਂ ਮੁਟਿਆਰਾਂ ਦੀ ਤਾਂ ਪਹਿਲਾਂ ਕੀ ਗੱਲ ਕਰੀਏ ਦੱਸੋ। ਪਹਿਲਾਂ ਤਾਂ ਇਹੀ ਗੱਲ ਆਉਂਦੀ ਹੈ ਕਿ ਅੱਜ ਦੀਆਂ ਕੁੜੀਆਂ ਨੂੰ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਾਨੂੰ ਸਿਖਾਉਂਦੇ ਸੀਗੇ, ਸੂਈ 'ਚ ਧਾਗਾ ਨਹੀਂ ਪਾਉਣਾ ਆਉਂਦਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਇੱਕੋ ਕੰਮ ਆਉਂਦਾ WhatsApp। ਚਲੋ ਆਪਣੇ ਜ਼ਮਾਨੇ ਦੇ ਨਾਲ ਸਾਨੂੰ ਚੇਂਜ ਹੋਣਾ ਪੈਂਦਾ, ਬਟ ਆਪਣੇ ਕਲਚਰ ਨੂੰ ਵੀ ਬੰਦੇ ਨੂੰ ਮੂਹਰੇ ਰੱਖਣਾ ਚਾਹੀਦਾ। ਅਤੇ ਮੋਸਟਲੀ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵਾ, ਉਹ ਨਹੀਂ ਇਹ ਚੀਜ਼ ਵੱਲ ਧਿਆਨ ਦਿੰਦੀਆਂ, ਜੋ ਕਿ ਅੱਗੇ ਸਹੁਰਿਆਂ 'ਚ ਜਾ ਕੇ ਫਿਰ ਬੜੀ ਦਿੱਕਤ ਹੁੰਦੀ ਆ। ਅਤੇ ਮੈਨੂੰ ਇਹੀ ਆ ਕਿ ਚਲੋ ਜੇ ਅੱਜ ਫੋਨ ਵੀ ਚਲਾਉਂਦੇ ਹਾਂ, ਅਸੀਂ ਵੀ ਚਲਾਉਂਦੇ, ਸਾਰੇ ਚਲਾਉਂਦੇ, ਬਟ ਆਪਣੇ ਕਲਚਰ ਨੂੰ ਨਹੀਂ ਭੁੱਲਣਾ ਚਾਹੀਦਾ। ਔਰ
WhatsApp ਵੀ ਹੁਣ ਪੁਰਾਣਾ ਹੋ ਗਿਆ, ਹੁਣ ਆਪਣਾ ਚੱਲਦਾ ਪਿਆ ਦੂਆ ਜੀ ਇੰਸਟਾਗ੍ਰਾਮ।
ਹਾਂਜੀ, ਇੰਸਟਾ 'ਤੇ ਬਸ ਘਰੋਂ ਘਰੀ ਘਰੋਂ ਘਰੀ ਇੱਕੋ ਹੀ ਕੰਮ ਆ, ਸਾਰਾ ਕੰਮ ਛੱਡ ਕੇ ਰੀਲਾਂ 'ਤੇ ਲੱਗੇ ਹੁੰਦੇ ਆ ਲੋਕ।
ਹਾਂਜੀ ਹਾਂਜੀ
ਹਰ ਬੰਦਾ ਅੱਜ ਮੈਂ ਹਰ ਹਰ ਜਨਾਨੀ ਅੱਜ ਮੈਨੂੰ ਲੱਗਦਾ ਰੀਲਾਂ 'ਤੇ ਹੀ ਡਿਪੈਂਡ ਆ। ਘਰ ਦਾ ਕੰਮ ਚਾਹੇ ਪੈਂਡਿੰਗ ਪਿਆ, ਰੋਟੀ ਚਾਹੇ ਨਹੀਂ ਪੱਕੀ, ਪਰ ਰੀਲ ਬਣਾਉਣੀ ਬਹੁਤ ਜ਼ਰੂਰੀ ਆ।
ਠੀਕ ਹੈ।
ਪਰ ਇਹ ਚੀਜ਼ ਨਹੀਂ ਸਹੀ ਸਹੀ ਨਹੀਂ ਹੈਗੀ ਬਿਲਕੁਲ ਵੀ।
ਜਿੱਦਾਂ ਕੁੜੀਆਂ ਦੇ ਅੰਦਰ ਹੁਣ ਮੁੰਡੇ ਨਹੀਂ ਉਨਾ ਨਸ਼ਾ ਕਰ ਰਹੇ ਜਿੰਨਾ ਕੁੜੀਆਂ ਕਰ ਰਹੀਆਂ ਨੇ, ਜਿੰਨਾ ਨਾ ਆਪਾਂ ਰੀਲਾਂ 'ਚ ਦੇਖ ਰਹੇ।
ਹਾਂਜੀ, ਬਿਲਕੁਲ ਇਹ ਸਹੀ ਗੱਲ ਆ, ਕਿਉਂਕਿ ਅੱਜ ਦੇ ਵਿਊ ਲੈਣ ਲਈ ਲੋਕ, ਜਿਹੜੀ ਅੱਜ ਕੱਲ੍ਹ ਦੀਆਂ ਕੁੜੀਆਂ ਨੇ, ਉਹਨਾਂ ਨੇ ਸ਼ਰਮ ਵੀ ਆਪਣੀ ਲਾਤੀ ਹੋਈ ਆ। ਅਸੀਂ ਕਹਿ ਵੀ ਨਹੀਂ ਸਕਦੇ। ਲੋਕ ਸਾਨੂੰ ਕਲਾਕਾਰਾਂ ਨੂੰ ਕਹਿ ਦਿੰਦੇ ਕਿ ਕਲਾਕਾਰ ਇੱਦਾਂ, ਪਰ ਕਲਾਕਾਰ ਇੱਕ ਪਰਮਾਤਮਾ ਦੀ ਭੇਜੀ ਹੋਈ ਬਹੁਤ ਅਪਾਰ ਸ਼ਕਤੀ ਆ, ਇੱਕ ਰੂਹ ਆ ਕਿ ਜੇ ਕਲਾਕਾਰ ਆ ਤਾਂ ਫਕਰ ਆ। ਕਿਉਂਕਿ ਜੇ ਕਲਾਕਾਰ ਨਹੀਂ ਗਾਊਗਾ ਨਾ, ਤਾਂ ਫਕਰ ਹੈ ਪੈਸੇ ਦੇਣ ਵੀ ਨਹੀਂ ਆਊਗਾ ਅਤੇ ਉਹ ਨੱਚੂਗਾ ਵੀ ਨਹੀਂ ਅਤੇ ਆਡੀਅੰਸ 'ਚ ਮਸਤੀ ਵੀ ਨਹੀਂ ਹੋਊਗੀ। ਕਲਾਕਾਰ ਨੂੰ ਐਸੀ ਪਰਮ ਪਰਮੇਸ਼ਵਰ ਨੇ ਜਿਹੜੀ ਕਿਰਪਾ ਦਿੱਤੀ ਹੋਈ ਹੈ ਕਿ ਜੇ ਅਸੀਂ ਗਾਉਂਦੇ ਹਾਂ, ਸਾਨੂੰ ਜਿਹੜਾ ਗਾਣ ਦਾ ਬਲ ਬਖਸ਼ਿਆ ਪਰਮੇਸ਼ਵਰ ਦੀ ਕਿਰਪਾ ਵਾ, ਤਾਂ ਅਸੀਂ ਲੋਕਾਂ 'ਚ ਬੈਠਦੇ ਹਾਂ। ਅਤੇ ਇਹੀ ਕਹਿੰਦੀ ਹਾਂ ਵੀ ਕਲਾਕਾਰ ਬਹੁਤ ਸੁੱਚੀ ਚੀਜ਼ ਆ, ਔਰ ਆਡੀਅੰਸ ਨੂੰ ਵੀ ਚਾਹੀਦਾ, ਜਿਹੜੀ ਕੁੜੀਆਂ ਨੇ ਸਪੈਸ਼ਲੀ, ਉਹਨਾਂ ਨੂੰ ਇਹ ਚਾਹੀਦਾ ਕਿ ਆਪਣੇ ਬਸ ਕਲਚਰ 'ਤੇ ਧਿਆਨ ਦੇਣ, ਇਹ ਚੀਜ਼ਾਂ ਨੂੰ ਅਵੋਇਡ ਕਰਨ ਜਿੰਨਾ ਕਰ ਸਕਦੇ, ਨਸ਼ਾ ਜਾਂ ਫਾਲਤੂ ਦੀਆਂ ਚੀਜ਼ਾਂ। ਹੁਣ ਮੈਂ ਕੁਛ ਕਹਿ ਨਹੀਂ ਸਕਦੀ ਅਤੇ ਇਸ ਕਰਕੇ ਇੰਨਾ ਹੀ ਆ ਬਸ।
ਸਾਨੂੰ ਬਹੁਤ ਅੱਛਾ ਲੱਗਾ।
ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਬੈਠੇ ਨੇ ਬਹੁਤ ਅੱਛੇ। ਪਹਿਲਾਂ ਤਾਂ ਸ਼ਹਿਰਾਂ 'ਚ ਇਹ ਚੀਜ਼ ਬਹੁਤ ਘੱਟ ਗਈ ਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਨਾ, ਵਾਈਟ ਕੱਪੜਿਆਂ 'ਚ, ਵਾਈਟ ਦਾੜੀਆਂ 'ਚ ਬਹੁਤ ਸੋਹਣੇ ਲੱਗਦੇ ਆ ਸਾਰੇ, ਬਹੁਤ ਰਿਸਪੈਕਟਫੁਲੀ ਲੱਗਦੇ, ਬਹੁਤ ਰੂਹ ਖੁਸ਼ ਹੋ ਜਾਂਦੀ, ਕਿਉਂਕਿ ਪਰਮੇਸ਼ਵਰ ਦਾ ਇੱਕ ਸੁੱਚਾ ਰੂਪ ਹੈ ਇਹ, ਅਸਲੀ ਰੂਪ ਇਹੀ ਆ। ਅੱਜ ਕੱਲ੍ਹ ਤਾਂ ਠੀਕ ਆ, ਚਲੋ ਟਰੈਂਡ ਚੱਲ ਗਿਆ ਕਿ ਕਟਿੰਗ ਕਰਾ ਲਓ, ਇਹ ਕਰਾ ਲਓ, ਉਹ ਕਰਾ ਲਓ, ਪਰ ਅਸਲੀ ਰੂਪ ਪਰਮੇਸ਼ਵਰ ਨੇ ਇਹੀ ਭੇਜਿਆ ਸੀ ਇਨਸਾਨ ਦਾ, ਬੰਦੇ ਦਾ। ਅਤੇ ਬਹੁਤ ਵਧੀਆ, ਇਹਨਾਂ ਨੇ ਬਹੁਤ ਪਿਆਰ ਦਿੱਤਾ ਸਾਨੂੰ, ਬਹੁਤ ਸਤਿਕਾਰ ਦਿੱਤਾ ਵਾ ਔਰ ਬਹੁਤ ਸਾਨੂੰ ਆਪਣੀ ਐਪਰੀਸ਼ੀਏਟ ਕੀਤਾ ਵਾ। ਹਾਂਜੀ, ਇਹਨਾਂ ਦਾ ਬਹੁਤ ਥੈਂਕਫੁਲ ਆ।
ਮਾਂ ਦਾ ਗੀਤ ਵੀ ਬਹੁਤ ਵਧੀਆ ਲੱਗਿਆ ਜੀ। ਡਿਊਟ ਗੀਤ ਜਿਹੜਾ ਤੁਹਾਡੇ ਜ਼ਿਆਦਾ ਹੀ ਦਿਲ ਦੇ ਕੋਲ ਹੈ, ਉਹਦੀਆਂ ਵੀ ਦੋ ਕੁ ਸਤਰਾਂ ਜੇ ਹੋ ਜਾਣ।
ਹਾਂਜੀ ਹਾਂਜੀ। ਹੋ ਜੱਟ ਮਾਲਕ ਚਾਲੀ ਏਕੜ ਦਾ ਏ, ਰਿਸ਼ਤਾ ਹੋਇਆ ਛੇਕੜ ਦਾ, ਨਾ ਦਾਜ ਦੂਜ ਦੀ ਗੱਲ ਕਰੀ, ਬਸ ਹੋ ਗਈ ਫਿੱਟ ਕਹਾਣੀ। ਧੰਨਵਾਦ ਵਿਚੋਲੇ ਦਾ ਝਾੜਤਾ ਉੱਚੇ ਟਿੱਬੇ ਤੇ ਪਾਣੀ, ਧੰਨਵਾਦ ਵਿਚੋਲੇ ਦਾ ਝਾੜਤਾ ਉੱਚੇ ਟਿੱਬੇ ਤੇ ਪਾਣੀ।
ਮੈਂ ਕਾਲਜ ਦੇ ਵਿੱਚ ਪੜ੍ਹਦੀ ਸੀ, ਨਿਤ ਬੇਬੇ ਦੇ ਨਾਲ ਲੜਦੀ ਸੀ। ਮੈਂ ਵਿਆਹ ਕਰਵਾਉਣਾ ਮਰਜ਼ੀ ਵਿਆਹ ਕਰਵਾਉਣਾ ਮਰਜ਼ੀ ਨਾ, ਵੇ ਮੈਂ ਦਾਜ਼ੀ, ਵੇ ਮੈਂ ਕੂੰਜ ਪਹਾੜਾਂ ਦੀ ਨੀ ਅੜੀਓ ਬੋਝੜ ਦੇ ਹੱਥ ਆ ਗਈ, ਮੈਂ ਕੂੰਜ ਪਹਾੜਾਂ ਦੀ ਨੀ ਅੜੀਓ ਬੋਝੜ ਦੇ ਹੱਥ ਆ ਗਈ।
ਨਾ ਕਰ ਦਖਲ ਅੰਦਾਜ਼ੀ।
ਠੀਕ ਹੈ, ਬਹੁਤ ਵਧੀਆ ਆਵਾਜ਼ ਵੀ ਹੈ। ਚਲੋ ਠੀਕ ਆ, ਆਪਣਾ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਜਿਹੜੇ ਅੱਜ ਕੱਲ੍ਹ ਦਾ ਯੂਥ ਆ, ਉਹਨਾਂ ਨੂੰ ਕੀ ਮੈਸੇਜ ਆ ਜਾਂਦੇ ਜਾਂਦੇ ਇੰਟਰਵਿਊ ਵਿੱਚ?
ਬੱਚਿਆਂ ਨੂੰ ਇਹ ਵੀ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਨਸ਼ਿਆਂ 'ਚ ਕੁਛ ਨਹੀਂ ਰੱਖਿਆ ਹੈਗਾ, ਕਿਉਂਕਿ ਪੰਜਾਬ ਨੂੰ ਸਾਰੇ ਪਾਸੇ ਤੋਂ ਬਹੁਤ ਬੁਰੇ ਤਰੀਕੇ ਨਾਲ ਘੇਰਿਆ ਜਾ ਰਿਹਾ, ਵੱਡੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ। ਬੱਚਿਆਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਬਜ਼ੁਰਗਾਂ ਦੀ ਗੱਲ ਮੰਨੋ, ਮਾਂ ਪਿਓ ਦੇ ਕਹਿਣੇ 'ਚ ਰਹੋ। ਬੜੇ ਅੱਛੇ ਅੱਛੇ ਗੀਤ ਅਸੀਂ ਕਰਦੇ ਹਾਂ, ਮਾਪਿਆਂ ਦੀ ਸੇਵਾ ਵਰਗਾ ਤੀਰਥ ਨਹੀਂ ਦੁਨੀਆ 'ਤੇ। ਪਿੱਛੇ ਜਿਹੇ ਇੱਕ ਗੀਤ ਰਿਲੀਜ਼ ਹੋਇਆ ਸੀ, ਸਮਝ ਨਹੀਂ ਆਉਂਦੀ ਮੈਨੂੰ ਆਉਂਦਾ ਕਿੱਥੋਂ ਚਿੱਟਾ ਬਈ, ਨਕਸ਼ਾ ਪੰਜਾਬ ਦਾ ਵਿਗਾੜ ਜਿਹਨੇ ਦਿੱਤਾ ਬਈ, ਬੇਈਮਾਨ ਸਾਰਾ ਸਿਸਟਮ ਹੋ ਗਿਆ ਜਿਹਨੇ ਦੱਬ ਲਿਆ ਸੱਚ ਦੀ ਆਵਾਜ਼ ਨੂੰ। ਇੱਕ ਬੇਰੁਜ਼ਗਾਰੀ ਮਾਰ ਗਈ, ਦੂਜਾ ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ। ਵੀ ਚੰਗੇ ਗੀਤ ਸੁਣਿਆ ਕਰੋ, ਖੇਡਿਆ ਕਰੋ, ਕਿਉਂਕਿ ਇਕੱਲੇ ਨਸ਼ੇ ਹੀ ਨਹੀਂ, ਜੇ ਬੱਚਾ ਕੋਈ ਕੰਮ ਕਰਦਾ, ਮਿਹਨਤ ਕਰਦਾ, ਮਹਾਰਾਜ ਬਹੁਤ ਕਿਰਪਾ ਕਰਦਾ। ਸਾਡੇ ਬੱਚਿਆਂ ਦੇ ਬਾਹਰ ਟਰਾਂਸਪੋਰਟਾਂ ਵੀ ਨੇ ਭੈਣ ਭਰਾਵਾਂ ਦੀਆਂ, ਦੋਸਤਾਂ ਮਿੱਤਰਾਂ ਦੀਆਂ, ਵੱਡੇ ਵੱਡੇ ਸਟੋਰ ਨੇ, ਉਹ ਵੀ ਤਾਂ ਇਨਸਾਨ ਆ। ਇਸ ਕਰਕੇ ਚੰਗੇ ਕੰਮ ਕਰੋ, ਜ਼ਿੰਦਗੀ ਇੱਕ ਵਾਰ ਮਿਲਦੀ ਆ। ਸਾਰੇ ਕਹਿੰਦੇ ਆ ਵੀ ਅੱਸੀ ਹਜ਼ਾਰ ਜੂਨਾਂ ਭੁਗਤ ਕੇ ਇੱਕ ਵਾਰ ਇਨਸਾਨੀਅਤ ਮਿਲਦੀ ਹੈ। ਸੋ ਬਾਬਾ ਜੀ ਸਭ ਨੂੰ ਲੰਮੀਆਂ ਉਮਰਾਂ, ਤੰਦਰੁਸਤੀ ਔਰ ਚੜ੍ਹਦੀ ਕਲਾ ਬਖਸ਼ਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਪੰਜਾਬ ਦਾ ਸਿਸਟਮ ਨੂੰ ਕਿੱਦਾਂ ਦਾ ਦੇਖ ਰਹੇ ਹੋ?
ਪੰਜਾਬ ਦਾ ਸਿਸਟਮ ਸਹੀ ਆ, ਪਰ ਜਿੰਨੀ ਦੇਰ ਅਸੀਂ ਆਪ ਨਹੀਂ ਸੁਧਰਦੇ ਉਨੀ ਦੇਰ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਹਾਂ। ਸਰਕਾਰਾਂ ਦਾ ਕੋਈ ਕਸੂਰ ਨਹੀਂ, ਜਿਹਦੇ ਹੱਥ ਪਾਵਰ ਆਉਂਦੀ ਹੈ ਉਹਨੇ ਤਾਂ ਆਪਣੀ ਚਲਾਉਣੀ ਆ। ਅੱਜ ਵੀ ਮੈਂ ਗੀਤ ਗਾਇਆ ਸੀ, ਨਾ ਸੀ ਕਾਰੂ ਬਾਦਸ਼ਾਹ ਚੰਮ ਦੀਆਂ ਚਲਾਈਆਂ, ਮੁਲਕ ਖਜ਼ਾਨੇ ਭਰਨ ਲਈ ਕਬਰਾਂ ਖੁਦਵਾਈਆਂ, ਗਿਆ ਖਾਲੀ ਹੱਥ ਪਸਾਰ ਕੇ ਸੱਚ ਹਾਮੀ ਭਰੀਏ, ਉੱਚਾ ਬੋਲਣਾ ਬੋਲੀਏ ਕਰਤਾਰੋਂ ਡਰੀਏ। ਸੋ ਸਾਰਿਆਂ ਦੇ ਸਰਬੱਤ ਦੇ ਭਲੇ ਲਈ ਅਸੀਂ ਅਰਦਾਸ ਕਰਦੇ ਹਾਂ। ਇੱਕ ਕਲਾਕਾਰ ਮਹਿਕਮਾ ਜਿਹੜਾ ਢੋਲ ਵੱਜਦੇ 'ਚ ਜਾਂਦਾ, ਸਰਬੱਤ ਦਾ ਭਲਾ ਮੰਗਦਾ। ਪੁਲਿਸ ਵਾਲੇ ਵੀ ਕਹਿੰਦੇ ਆ ਵੀ ਲੜਾਈ ਹੋਵੇ ਚਾਰ ਪੈਸੇ ਬਣਨ, ਵਕੀਲ ਵੀ ਕਹਿੰਦੇ ਆ ਲੜਾਈ ਹੋਵੇ ਪਿੰਡ ਵਾਲੇ ਕਚਹਿਰੀਆਂ 'ਚ ਆਉਣ, ਡਾਕਟਰ ਵੀ ਕਹਿੰਦੇ ਆ ਲੋਕੀ ਬਿਮਾਰ ਹੋਣ। ਸਿਰਫ ਇੱਕ ਕਲਾਕਾਰ ਡਿਪਾਰਟਮੈਂਟ ਆ ਜਿਹੜਾ ਸਰਬੱਤ ਦਾ ਭਲਾ ਮੰਗਦਾ ਅਤੇ ਅਸੀਂ ਹਮੇਸ਼ਾ ਮੰਗਦੇ ਰਵਾਂਗੇ।
ਤੁਸੀਂ ਪੰਜਾਬ ਦੀ ਧਰਤੀ 'ਤੇ ਵੀ ਰਹੇ ਤੇ ਬਾਹਰ ਵੀ ਰਹੇ ਆ। ਜੇ ਗੱਲ ਕਰੀਏ ਅੱਜ ਕੱਲ੍ਹ ਪੰਜਾਬ ਯੂਥ ਦੇ ਨਾਲ ਖਾਲੀ ਹੋ ਰਿਹਾ, ਉਸ ਦਾ ਮੁੱਖ ਕਾਰਨ ਕੀ ਤੁਸੀਂ ਲੱਭ ਰਹੇ ਹੋ?
ਭਾਅ ਜੀ ਸਾਡੇ ਪਟਿਆਲੇ ਪੰਜਾਬੀ ਯੂਨੀਵਰਸਿਟੀ ਆ, ਤਕਰੀਬਨ ਖਾਲੀ ਹੋ ਗਈ। ਪਲੱਸ ਟੂ ਤੋਂ ਅੱਗੇ ਨਿਆਣੇ ਪੜ੍ਹ ਹੀ ਨਹੀਂ ਰਹੇ। ਆਈਲੈਟਸ ਕਰਕੇ ਪਲੱਸ ਟੂ ਤੋਂ ਬਾਅਦ ਬੱਚੇ ਕਹਿ ਰਹੇ ਆ, ਚੰਗੀ ਗੱਲ ਹੈ, ਪਰ ਹੌਲੀ ਹੌਲੀ ਭਾਅ ਜੀ ਮੇਰਾ ਬਾਹਰ ਬਹੁਤ ਸਰਕਲ ਹੈ। ਮੈਂ ਜਿਹੜੇ ਹਾਲਾਤ ਦੇਖ ਰਿਹਾ ਪੰਜਾਬ ਦੇ, ਆਉਣ ਵਾਲੇ ਦਸ ਸਾਲਾਂ 'ਚ ਜਾਂ ਸਾਡੇ ਬੱਚੇ ਇੱਧਰਲੀ ਵੇਚਣਗੇ ਜਾਂ ਉੱਧਰਲੀ ਵੇਚਣਗੇ, ਅੱਧ ਵਿਚਾਲਾ ਜਿਹਾ ਹੋ ਜਾਣਾ। ਕਿਉਂਕਿ ਹੁਣ ਬੜੇ ਸਾਰੇ ਦੋਸਤ ਮਿੱਤਰ ਜਿਹੜੇ ਬਜ਼ੁਰਗ ਆਪਣੇ ਬੱਚਿਆਂ ਨੂੰ ਉੱਧਰ ਹੋਟਲ 'ਚ ਛੱਡ ਕੇ ਅਸੀਂ ਹੁਣ ਪੰਜਾਬ ਜਾਣਾ, ਅਤੇ ਜਿਹੜੇ ਉੱਧਰ ਦੇ ਬੱਚੇ ਬਾਹਰ ਨੇ ਉਹ ਪੰਜਾਬ ਆਉਣਾ ਹੀ ਨਹੀਂ ਚਾਹੁੰਦੇ। ਇਹ ਬੜਾ ਸਿਸਟਮ ਉਲਝ ਰਿਹਾ। ਇਸ ਕਰਕੇ ਬਾਬਾ ਜੀ ਸਿਸਟਮ ਸੈੱਟ ਕਰ ਸਕਦੇ ਨੇ, ਆਪਾਂ ਤਾਂ ਅਰਦਾਸ ਕਰ ਸਕਦੇ ਹਾਂ, ਦੁਆ ਬੇਨਤੀ ਕਰ ਸਕਦੇ ਹਾਂ।
ਅੱਜ ਦੀ ਡੇਟ ਵਿੱਚ ਬਾਹਰ ਜਾਣਾ ਵੀ ਸੌਖਾ ਨਹੀਂ, ਕਹਿੰਦਾ ਮਤਲਬ ਬਾਹਰ ਚਲੇ ਜਾਵਾਂਗੇ ਉੱਥੇ ਸੈਟਿੰਗ ਨਹੀਂ ਆਉਂਦੀ ਛੇਤੀ।
ਭਾਅ ਜੀ ਬਾਹਰ ਐਸੇ ਦੋਸਤ ਮਿੱਤਰ ਮਿਲਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਏਜੰਟਾਂ ਨੇ ਤਿੰਨ ਤਿੰਨ ਮਹੀਨੇ ਦਿੱਲੀ ਰੱਖਿਆ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਅਸੀਂ ਬੈਲਜੀਅਮ ਸੈੱਟ ਹੋਣਾ, ਇਟਲੀ ਹੋਣਾ, ਜਰਮਨ ਹੋਣਾ। ਉਦੋਂ ਅੱਜ ਕੱਲ੍ਹ ਤਾਂ ਚਲੋ ਟੈਕਨੋਲੋਜੀ ਆ, ਬੱਚਾ ਏਅਰਪੋਰਟ 'ਤੇ ਜਾਂਦਾ ਨੈੱਟ ਕਨੈਕਟ ਕਰ ਲੈਂਦਾ, ਬੰਦਾ ਰਾਹ 'ਚ ਕਿਤੇ ਸਟੇਅ ਆ ਉੱਥੇ ਨੈੱਟ ਕਨੈਕਟ ਕਰ ਲੈਂਦਾ, ਬਾਹਰ ਹੋਟਲ 'ਚ ਖਾਣਾ ਖਾਂਦਾ ਉੱਥੇ ਨੈੱਟ ਫਰੀ ਆ, ਮੋਲਾਂ ਦੇ ਕੋਲ ਨੈੱਟ ਫਰੀ ਆ, ਸਹੂਲਤਾਂ ਹੋ ਗਈਆਂ ਬੱਚਿਆਂ ਨੂੰ। ਪਰ ਸਾਰਿਆਂ ਨੂੰ ਬੇਨਤੀ ਹੈ ਵੀ ਚੰਗੇ ਕੰਮ ਕਰੋ, ਆਪਣੇ ਬਜ਼ੁਰਗਾਂ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੋ।
ਚੰਗੇ ਕੰਮ ਕਰੋ, ਚੰਗੇ ਬਿਜ਼ਨਸ ਕਰੋ। ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ ਹੈਗੀ, ਬੰਦੇ ਹੀ ਜਾਂਦੇ ਆ ਭਾਜੀ, ਪਰ ਪਿੱਛੇ ਆਪਣੇ ਪਰਿਵਾਰ ਦਾ, ਆਪਣੀ ਜ਼ਮੀਨ ਜਾਇਦਾਦ ਦਾ, ਆਪਣੇ ਘਰ ਦਾ, ਆਪਣੇ ਬਜ਼ੁਰਗਾਂ ਦਾ ਖਿਆਲ ਸਾਡਾ ਫਰਜ਼ ਬਣਦਾ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਗੁਜ਼ਾਰਿਸ਼, ਇਸ ਦਰਬਾਰ ਵਿੱਚ ਛੋਟੀ ਜਿਹੀ ਹਾਜ਼ਰੀ, ਵਰਲਡ ਫੇਮਸ ਆਵਾਜ਼ ਇਸ ਮੰਚ ਤੇ ਤਸ਼ਰੀਫ ਲੈ ਕੇ ਪਹੁੰਚਣ ਜਾ ਰਹੇ ਨੇ। ਮੇਰੀ ਮੁਰਾਦ ਜਨਾਬ ਰਾਣਾ ਰਣਜੀਤ।
ਸਿੱਖੋ ਆਪਣੇ ਬੱਚਿਆਂ ਕਸੋ ਠੰਡੇ ਬੁਰਜ ਚ ਕੀਤਾ ਕੈਦ, ਮਾਥੇ ਟੱਪ ਦਿਖਾ ਕੇ ਲਿਆਇਓ। ਸਿੱਖੋ ਆਪਣੇ ਬੱਚਿਆਂ ਨੂੰ ਸਰਹੱਦ। ਹਾਂਜੀ, ਸਰਦਾਰ ਜੀ ਹੋਰਾਂ ਵੱਲੋਂ ਬਹੁਤ ਸਾਰਾ ਮਾਣ, thank you. ਹਾਂਜੀ, ਚੰਗਾ ਲੱਗਾ ਤਾਂ ਤਾੜੀ ਲਾ ਦਿਓ ਜੀ। Thank you, ਮਿਹਰਬਾਨੀ, ਸ਼ੁਕਰੀਆ ਜੀ। ਅਸੀਂ ਬਾਕੀ ਇਸ ਤੇ
ਮਾਸਟਰ ਭੁਪਿੰਦਰ ਜੀ, ਇੰਸਪੈਕਟਰ ਜੰਗੀਰ ਸਿੰਘ ਜੀ, ਏਐਸਆਈ ਸਰਦਾਰ ਕਰਮਜੀਤ ਸਿੰਘ ਜੀ, ਜਿਨ੍ਹਾਂ ਕਰਕੇ ਤੁਹਾਡੇ ਚਿਹਰੇ ਦੇ ਦਰਸ਼ਨ ਕੀਤੇ ਆ। ਔਰ ਮੇਰੇ ਤੋਂ ਪਹਿਲਾਂ ਮੇਰਾ ਬਹੁਤ ਹੀ ਪਿਆਰਾ ਵੀਰ ਰਣਜੀਤ ਰਾਣਾ ਕਮਿਆਣਾ ਤੋਂ, ਜਿਨ੍ਹਾਂ ਕਰਕੇ ਤੁਹਾਡੇ ਦਰਸ਼ਨ ਕੀਤੇ ਆ, ਬੜਾ ਅੱਛਾ ਤੁਹਾਡਾ ਦਰਸ਼ਨ ਕਰਾਇਆ। ਬੜੇ ਸਾਰੇ ਗੀਤਾਂ ਨੂੰ ਤੁਸੀਂ ਟੀਵੀ ਤੇ ਦੇਖਦੇ ਹੋ, ਚੈਨਲਾਂ ਤੇ ਦੇਖਦੇ ਹੋ, ਔਰ ਇਸ ਚੈਨਲ ਦਾ ਲਾਈਵ ਚੱਲ ਰਿਹਾ ਇੰਟਰਨੈਸ਼ਨਲ ਮੇਲਾ ਟੀਵੀ ਤੇ। ਜਸਬੀਰ ਵੀਰਾ ਤੇਰਾ ਤੇਰਾ ਜਸਬੀਰ ਬਾਈ ਕਿੱਧਰ?
ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਇਹ ਜੱਗ ਤੇ ਪੈੜਾਂ ਝੂਠੀਆਂ ਸਾਰੀਆਂ ਸੋਨੇ ਦੀ ਤਨ ਕਰ ਲੈ।
ਜੀਨਾ ਸਿੰਘ ਜੀ ਪੱਤਰਕਾਰ ਸਾਹਿਬ ਸਾਡਾ ਛੋਟਾ ਵੀਰ ਹੈ, ਜਿਨ੍ਹਾਂ ਨੇ ਇਸ ਮੇਲੇ ਦੀ ਖਬਰ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਦੇਣਾ ਹੈ। ਬੜੀ ਅਪਾਰ ਕਿਰਪਾ ਹੈ। ਤੇ ਆਓ ਇੱਕ ਵਾਰ ਦੋਨੋਂ ਹੱਥ ਉੱਪਰ ਕਰ ਪਕੌੜੇ ਖਾਧੇ ਆ ਕੱਲੇ ਉਹਨਾਂ ਨੇ, ਤਾੜੀ ਦੀ ਇੱਕ ਵਾਰ ਤਾੜਾ ਲਾ ਕੇ ਦੱਸੋ ਜੀ। ਆਹਾ, ਸਿਆਣੇ ਕਹਿੰਦੇ ਜਦੋਂ ਪੰਜਾਬੀਆਂ ਦਾ ਮੋਸ਼ਨ ਬਣ ਜੇ ਫਿਰ ਬੰਦ ਹੋਣਾ ਬਹੁਤ ਮੁਸ਼ਕਲ ਹੋ ਜਾਂਦਾ। ਇੱਧਰ ਮੈਂ ਗੁਜ਼ਾਰਿਸ਼ ਕਰੂੰਗਾ, ਮੱਥਾ ਮਾਰਨਾ ਤੇ ਸਿਆਣਿਆਂ ਨਾਲ ਸਾਂਝ ਪਾਉਣੀ ਸਿਆਣਪ ਦੀ ਗੱਲ ਹੈ। ਸਿਆਣੇ ਬਜ਼ੁਰਗਾਂ ਨੂੰ ਗੁਜ਼ਾਰਿਸ਼ ਹੈ, ਮੇਰੀ ਹੱਥ ਬੰਨ੍ਹ।
ਨੀ ਰੀਤਾਂ ਨੀ।
ਇਹ ਦੇਣ ਗਵਾਹੀ ਉਹ ਬਣ ਜਾਂਦੇ ਨਗਰੀ ਅੜਿਓ ਸਾਡੇ ਹਿੰਦ ਦੀ ਚਾਦਰ ਤੇ।
ਜਿਨ੍ਹਾਂ ਦੇ ਬੰਦ ਨਹੀਂ ਹੁੰਦਾ। ਲਓ ਜੀ।
ਅੱਜ ਦੇ ਬਾਤ ਹੋ ਗਈ, ਅਸੀਂ ਜਦੋਂ ਦੇ ਸ਼ਰੀਫ ਹੋ ਗਏ, ਚੱਲੀ ਚੱਲੀ ਬਦਮਾਸ਼ ਹੋ ਗਈ। ਅਸੀਂ ਜਦੋਂ ਦੇ ਸ਼ਰੀਫ ਹੋ ਗਏ, ਚੱਲੀ ਚੱਲੀ ਬਦਮਾਸ਼ ਹੋ ਗਈ। ਅਸੀਂ ਜਦੋਂ ਦੇ ਸ਼ਰੀਫ ਹੋ ਗਏ, ਚੱਲੀ ਚੱਲੀ ਬਦਮਾਸ਼ ਹੋ ਗਈ। ਵੇਖ ਰੱਖ ਕੇ ਨਜਾਇਜ਼ ਹਥਿਆਰ ਵੀ, ਬੜੇ ਕਾਗਜ਼ਾਂ 'ਚ ਚੱਲੇ ਹਾਂ ਫਰਾਰ ਵੀ। ਵੇਖ ਰੱਖ ਕੇ ਨਜਾਇਜ਼ ਹਥਿਆਰ ਵੀ, ਬੜੇ ਕਾਗਜ਼ਾਂ 'ਚ ਚੱਲੇ ਹਾਂ ਫਰਾਰ ਵੀ। ਚੋਰ ਬਣਿਆ ਦੇ ਖੋਲੇ ਪਿੱਛੇ ਪੁਲਿਸ ਦੇ ਟੋਲੇ ਪਿਆ ਤੇ ਮੈਂ ਹਾਰੀ, ਮੈਂ ਹਾਰ। ਦਰਸ਼ਨ ਦੁੱਧ ਵਰਗੇ, ਤੇਰੇ ਦਰਸ਼ਨ, ਤੇਰੇ ਦਰਸ਼ਨ ਦੁੱਧ ਵਰਗੇ, ਦਿਨ ਵਿੱਚ ਮਿਲ ਲਿਆ ਕਰ ਇੱਕ ਵਾਰੀ। ਸਈਓ ਨੀ ਤੇਰਾ ਦੀ ਬੋਲੀ ਬੋਲਦਾ ਕਰੀ ਤੂੰ ਬਾਪੂ ਪਾਰਟੀ, ਤੇਰਾ ਪੁੱਤ ਅਮਰੀਕਾ ਵਾਲਾ ਹੋ ਗਿਆ। ਸਾਰੇ ਪਿੰਡ ਨੂੰ ਕਰੀ ਤੂੰ ਬਾਪੂ ਪਾਰਟੀ, ਤੇਰਾ ਪੁੱਤ ਅਮਰੀਕਾ ਵਾਲਾ ਹੋ ਗਿਆ। ਸਾਰੇ ਪਿੰਡ ਨੂੰ ਕਰੀ ਤੂੰ ਬਾਪੂ ਪਾਰਟੀ, ਤੇਰਾ ਪੁੱਤ ਅਮਰੀਕਾ ਵਾਲਾ ਹੋ ਗਿਆ। ਜੇ ਚੰਗਾ ਲੱਗਾ ਜ਼ਰੂਰ ਤਾੜੀਆਂ ਮਾਰ ਦਿਓ, ਕਿਉਂਕਿ ਸਾਡੇ ਦੇਸ਼ ਦੀ ਸਮੱਸਿਆ ਹੈ। ਬੱਚੇ ਜਦੋਂ ਬਾਹਰ ਜਾਂਦੇ ਨੇ, ਉਦੋਂ ਸਿਰਫ ਉਹਨਾਂ ਨੂੰ ਜਹਾਜ਼ ਦੇ ਡਾਲਰ ਦਿਖਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਸਾਨੂੰ ਕਿੱਦਾਂ ਦਾ ਮਾਲਕ ਮਿਲੂਗਾ, ਕਿੱਦਾਂ ਦਾ ਕੰਮ ਮਿਲੂਗਾ। ਪਰ ਅੱਜ ਕੱਲ੍ਹ ਜਿਹੜਾ ਪੰਜਾਬ ਹੈ, ਉਹ ਅਫਸਰਾਂ ਤੇ ਪਰਦੇਸੀਆਂ ਦੇ ਸਿਰ ਤੇ ਚੱਲ ਰਿਹਾ ਹੈ। ਕਿਸਾਨ ਤਾਂ ਸਾਡੇ ਵਾਲੇ ਆਈ ਚਲਾਈ ਕਰਦੇ ਮਾੜੀ ਮੋਟੀ। ਇੱਕ ਵਾਰੀ ਬਾਬਾ ਜੀ ਲਈ ਜ਼ੋਰਦਾਰ ਤਾੜੀਆਂ ਮਾਰਦੇ। ਭਾਜੀ, ਕੀ ਹੁਕਮ ਹੈ? ਕੀ ਹੁਕਮ ਹੈ? ਦੱਸੋ, ਦੱਸੋ। ਇਹ ਭੱਜਣ ਵਾਲੇ ਤਾਂ ਨਹੀਂ, ਹੱਥ ਖੜੇ ਕਰਾ ਕੇ ਜਾਓਗੇ। ਤਾੜੀਆਂ ਬਾਰੇ ਕੀ ਖਿਆਲ ਹੈ?
ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਨਗਰ ਬਾਬਾ ਜੀਵਨ ਸਿੰਘ ਵਿੱਚ ਮੋਠਾਵਾਲ ਵਿਖੇ ਕਰਵਾ ਰਹੇ ਹਾਂ, ਜਿਸ ਵਿੱਚ ਪੰਜਾਬ ਦੀ ਮਸ਼ਹੂਰ ਜੋੜੀ ਸੋਨੂ ਵਿਰਕ ਅਤੇ ਬੀਬੀ ਹੁਸਨਪ੍ਰੀਤ ਜੀ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਦ ਲਾਉਣਗੇ ਤੇ ਇਹ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਬੜਾ ਸ਼ਰਧਾ ਪੂਰਵਕ ਦੇ ਨਾਲ ਮਨਾਇਆ ਜਾ ਰਿਹਾ ਵਾ। ਅਸੀਂ ਆਈ ਹੋਈ ਸਾਧ ਸੰਗਤ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਜੀ।
ਦਾਰੂ ਪੇ ਹਾਥੀ ਨੂੰ ਡਾਕਦਾ ਏ ਕੱਟਾ ਹੈ, ਬਲਾਕਦਾ ਏ ਕੱਟਾ ਵੇ। ਦੋ ਬਿਡੂਰ ਪਈਆਂ ਇੱਕ ਘਰ ਮੈਂ ਜੱਟ ਵੇ, ਦਾਰੂ ਪੀ ਕੇ ਹਾਥੀ ਨੂੰ ਤੂੰ ਆਖਦਾ ਏ ਕੱਟਾ ਹੈ, ਬਲਾਕਦਾ ਏ ਕੱਟਾ ਵੇ।